ਇੱਕ ਪੋਲੀਟੀਕਲ ਪਾਰਟੀ ਹੈ ਪੰਜਾਬ ਦੇ ਵਿੱਚ ਲੀਡਰਸ਼ਿਪ, ਖਾਸ ਕਰਕੇ ਕਾਂਗਰਸ, ਉਹਨਾਂ ਦੇ ਕਲੇਸ਼ ਫੇਰ ਵੱਧਦੇ ਚਲੇ ਜਾ ਰਹੇ ਆ। ਹਾਲਾਂਕਿ ਸਭ ਤੋਂ ਵੱਡਾ ਬਹੁਮਤ ਹੈ ਸੀਟਾਂ ਦੇ ਹਿਸਾਬ ਨਾਲ ਵੇਖਿਆ ਜਾਵੇ, 7 ਸੀਟਾਂ ਕਾਂਗਰਸ ਜਿੱਤੀ ਹੈ, ਇਸ ਦੇ ਬਾਵਜੂਦ ਇੱਕ ਦੂਜੇ ਨੂੰ ਬਰਦਾਸ਼ਤ ਕਰਨ ਵਾਲੀ ਸ਼ਕਤੀ ਖਤਮ ਹੋਈ ਪਈ ਹੈ ਕਾਂਗਰਸੀ ਲੀਡਰਾਂ 'ਚ। ਹੁਣ ਜਿਹੜਾ ਕਲੇਸ਼ ਚੱਲ ਰਿਹਾ ਅੰਦਰ ਖਾਤੇ, ਉਸ ਦੀ ਵਜ੍ਹਾ ਕੀ ਮੰਨਦੇ ਹੋ?
ਉਹਦੀ ਵਜ੍ਹਾ 2027, ਉਹਦੀ ਵਜ੍ਹਾ ਮੁੱਖ ਮੰਤਰੀ 2027 ਚ ਮੈਂ ਬਣੂੰਗਾ, ਹੋਰ ਕੋਈ ਵਜ੍ਹਾ ਨਹੀਂ। ਉਹਦੀ ਵਜ੍ਹਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਅਗਵਾਈ 'ਚ ਆਪਾਂ 7 ਸੀਟਾਂ ਜਿੱਤ ਲਈਆਂ, ਕਿਤੇ ਇਹ ਨਾ ਮੁੱਖ ਮੰਤਰੀ ਦਾ ਦਾਅਵੇਦਾਰ ਬਣ ਜੇ। ਇਹਦੇ ਪਹਿਲਾਂ ਪੈਰ ਕੱਟੋ, ਇਹਦੀਆਂ ਜੜ੍ਹਾਂ ਕੱਟੋ, ਇਹਨੂੰ ਲਾਓ ਖੁੱਡੇ, ਇਹਨੂੰ ਹਟਾਓ ਪ੍ਰਧਾਨ। ਉਹ ਵਜ੍ਹਾ। 7 ਸੀਟਾਂ ਤੁਸੀਂ ਜਿੱਤੀਆਂ, ਹਾਲਾਂਕਿ ਹੋਰ ਵੀ ਜਿੱਤ ਸਕਦੇ, ਪਾਰਟੀ ਦੇ ਲੀਡਰ ਕਹਿ ਰਹੇ ਨੇ ਜਿੱਤ ਸਕਦੇ, 7 ਤੋਂ 10 ਵੀ ਹੋ ਸਕਦੀਆਂ ਸੀ, ਪਰ ਹੁਣ ਇਹ ਕਿ ਕਿਤੇ ਇਹ ਨਾ ਮੁੱਖ ਮੰਤਰੀ ਬਣ ਜਾਏ ਹੈਗੇ। 3 ਵਾਰਾਂ ਦਾ MLA ਬਣ ਗਿਆ, ਫਿਰ ਪਾਰਟੀ ਦਾ ਪ੍ਰਧਾਨ ਆ, ਫਿਰ ਗਿੱਦੜਬਾਹੇ ਤੋਂ ਅੱਗੇ MP ਬਣ ਗਿਆ, ਕਿਤੇ ਹੁਣ ਚੀਫ ਮਿਨਿਸਟਰ ਬਣ ਜਾਏ। ਇਹ ਵਜ੍ਹਾ ਉਹ ਆ, ਇਹ ਕਲੇਸ਼ ਪਾਲਿਆ। ਉਹਦੇ 'ਚ ਬਹੁਤ ਸਾਰੇ ਲੀਡਰ ਨੇ ਜਿਹੜੇ ਆਪਣੇ ਆਪ ਨੂੰ 2027 ਦੇ ਵਿੱਚ ਸੁਪਨੇ ਲੈ ਰਹੇ ਨੇ। ਉਹਦੇ 'ਚ ਹੋ ਸਕਦਾ ਰਾਣਾ ਗੁਰਜੀਤ ਸਿੰਘ ਸਾਹਿਬ ਹੋਵੇ, ਉਹਦੇ ਹੋ ਸਕਦਾ ਸਾਹਿਬਜ਼ਾਦਾ ਪ੍ਰਗਟ ਸਿੰਘ ਹੋਣ, ਉਹਦੇ 'ਚ ਹੋ ਸਕਦਾ ਕਿ partap singh bajwa ਹੋਣ, ਉਹਦੇ 'ਚ ਹੋ ਸਕਦਾ ਚਰਨਜੀਤ ਚੰਨੀ ਸਾਹਿਬ ਹੋਣ, ਉਹਦੇ 'ਚ ਹੋ ਸਕਦਾ ਸੁਖਜਿੰਦਰ ਸਿੰਘ ਰੰਧਾਵਾ ਹੋਣ। ਇਹੀ ਆ ਨਾ 5-7 ਚਿਹਰੇ ਜਿਹੜੇ ਮੁੱਖ ਮੰਤਰੀ ਬਣ ਸਕਦੇ ਨੇ।
partap singh bajwa।
partap singh bajwa। 7 ਤੁਸੀਂ ਜਿੱਤੇ, 27 ਹੱਲੇ ਦੂਰ ਆ। ਤੇ ਜੇ ਚਾਹੁੰਦੇ ਤੁਸੀਂ ਤੇ ਅਨੰਦਪੁਰ ਸਾਹਿਬ ਵੀ ਜਿੱਤ ਸਕਦੇ, ਜੇ ਚਾਹੁੰਦੇ ਤੁਸੀਂ ਫਰੀਦਕੋਟ ਵੀ ਜਿੱਤ ਸਕਦੇ, ਜੇ ਚਾਹੁੰਦੇ ਤੁਸੀਂ ਹੁਸ਼ਿਆਰਪੁਰ ਵੀ ਜਿੱਤ ਸਕਦੇ ਹੈਗੇ ਸੀ, ਜੇ ਚਾਹੁੰਦੇ ਤੁਸੀਂ ਸੰਗਰੂਰ ਵੀ ਜਿੱਤ ਸਕਦੇ ਸੀ, ਜੇ ਚਾਹੁੰਦੇ ਤੁਸੀਂ ਬਠਿੰਡਾ ਵੀ ਜਿੱਤ ਸਕਦੇ ਸੀ। ਚਾਹੁਣ ਨਾਲ ਨਹੀਂ ਨਾ ਕੁਝ ਹੋਣਾ। ਅਸਲ ਦੇ ਵਿੱਚ ਕਾਂਗਰਸ ਪਾਰਟੀ ਨੇ ਜਿਹੜੀ ਲੜਾਈ ਨਾ ਇਹ ਲੜੀ ਹੈਗੀ ਆ, ਇਹਨਾਂ ਨੇ 27 ਨੂੰ ਧਿਆਨ ਵਿੱਚ ਰੱਖਦੇ ਹੋਏ। ਇਹ ਜਿਹੜੀ ਲੜਾਈ ਹੈ ਨਾ, ਇਹ ਸਾਰਿਆਂ ਨੇ ਨਿੱਜੀ ਲੜੀ ਹੈਗੀ ਆ। ਇਹ ਵਰਕਰ ਇਹਨਾਂ ਦੇ ਤੇ ਜਾਂ ਪੰਜਾਬ ਦੇ ਲੋਕ ਉਹ ਇਸ ਸਰਕਾਰ ਤੋਂ ਵੀ ਜ਼ਿਆਦਾ ਖੁਸ਼ ਨਹੀਂ ਹੋਏ, ਇਸ ਕਰਕੇ ਉਹਨਾਂ ਨੂੰ ਵੋਟਾਂ ਆਪ ਨੂੰ ਘੱਟ ਪਈਆਂ ਤੇ ਇਹਨਾਂ ਨੂੰ ਜ਼ਿਆਦਾ ਪੈ ਗਈਆਂ। ਲੇਕਿਨ ਜ਼ਿਆਦਾ ਫਰਕ ਨਹੀਂ ਹੈਗਾ। ਜਿਹੜੇ ਇਹਨਾਂ ਦੀਆਂ 26 ਅਸ਼ਾਰੀਆ ਕੁਝ 52, ਉਹਨਾਂ ਦੀਆਂ 26.04 ਕੁਝ ਨੇੜੇ ਤੇੜੇ ਹੀ ਆ ਨਾ। ਹੁਣ ਇਹ ਸਵਾਲ ਹੈ, ਹੁਣ ਇਸੇ ਕਰਕੇ ਇਹਨਾਂ ਦੀ ਕਲੇਸ਼ ਵੱਧ ਗਿਆ ਕਿ ਮੈਂ ਪ੍ਰਧਾਨ ਬਣਾ। ਹੁਣ ਕਿਉਂਕਿ ਟਾਈਮ ਆ ਗਿਆ ਪ੍ਰਧਾਨਗੀ ਦਾ ਕਿ ਰਾਜਾ ਅਮਰਿੰਦਰ ਸਿੰਘ ਨੂੰ ਸਟੇਟਮੈਂਟ ਉਹਦੇ ਖਿਲਾਫ ਹੀ ਆ ਰਹੀਆਂ। ਉਹ ਕੋਈ ਕਹਿੰਦਾ ਕਿ ਪੁਰਾਣਿਆਂ ਨੂੰ ਨਹੀਂ ਲੈਣਾ, ਕੋਈ ਕਹਿੰਦਾ ਕਿ ਗੱਦਾਰ ਸੀ, ਕੋਈ ਕਹਿੰਦਾ ਲੈਣੇ ਚਾਹੀਦੇ ਨੇ। ਇਹਨਾਂ ਕੋਲ ਤਾਂ ਅਜਿਹੇ ਹਲਕੇ ਨੇ 70 ਹਲਕਿਆਂ 'ਚ ਤੇ ਇਹਨਾਂ ਦੇ ਕੋਈ ਵਾਲੀ ਵਾਰਸ ਨਹੀਂ ਹੈਗਾ। ਇਹਨਾਂ ਨੇ ਬੰਦੇ ਘੱਟ ਜੋੜੇ ਨੇ ਤੇ ਬੰਦੇ ਜ਼ਿਆਦਾ ਕੱਢੇ ਨੇ। ਉਸ ਚੱਕਰ ਦੇ ਵਿੱਚ ਇਹਨਾਂ ਦਾ ਕਲੇਸ਼ ਫੇਰ ਵੱਧ ਗਿਆ, ਕਿਉਂਕਿ ਹੁਣ ਕਿੰਨੇ ਕੁ ਮਹੀਨੇ ਰਹਿ ਗਏ ਹੈਗੇ ਨੇ, 26 ਮਹੀਨੇ ਰਹਿ ਗਏ ਨੇ ਤੇ ਅੱਗੇ ਕਿੰਨੇ ਕੁ 34 ਕੁ ਮਹੀਨੇ ਰਹਿ ਗਏ ਨੇ, ਪਿਛਲੇ 6 ਮਹੀਨੇ। ਮਤਲਬ ਅਗਲਾ ਪ੍ਰਧਾਨ ਜਿਹੜਾ ਵਾ ਉਹ ਚਾਹੁੰਦਾ ਕਿ ਮੇਰੀ ਹੀ ਪ੍ਰਧਾਨਗੀ ਦੇ ਹੇਠ 2027 ਚੋਣ ਲੜੇ, ਕਿਉਂਕਿ ਇੱਕ ਪ੍ਰਧਾਨ ਨੂੰ ਘੱਟੋ ਘੱਟ 2.5-3 ਸਾਲ ਚਾਹੀਦੇ ਨੇ। ਉਹਨੇ ਢਾਂਚਾ ਬਣਾਉਣਾ, ਉਹਨੇ ਬੂਥ ਲੈਵਲ 'ਤੇ ਕੰਮ ਕਰਨਾ ਹੈਗਾ, ਉਹਨਾਂ ਨੇ ਪਿੰਡ ਲੈਵਲ 'ਤੇ ਕੰਮ ਕਰਨਾ। ਹੁਣ ਅਗਾਂਹ ਸਰਪੰਚ ਦੀਆਂ ਵੋਟਾਂ ਨੇ, ਫਿਰ ਜ਼ਿਲ੍ਹਾ ਪ੍ਰੀਸ਼ਦ ਦੀਆਂ, ਨਗਰ ਨਿਗਮ ਦੀਆਂ ਵੋਟਾਂ ਨੇ। ਉਹਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਹੁਣ ਸਭ ਕੁਝ ਮੇਰੀ ਅਗਵਾਈ ਦੇ ਵਿੱਚ ਹੋਵੇ। ਹੁਣ ਸਾਰੇ ਜਾਣੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਨਾ ਉਹ ਚੱਕਰਵਿਊ ਦੇ ਵਿੱਚ ਘੇਰ ਲਿਆ। ਜਿਵੇਂ ਅਰਜੁਨ ਦਾ ਮੁੰਡਾ ਸੀ ਨਾ ਅਭਿਮਨਿਊ, ਉਹਨੂੰ ਚੱਕਰਵਿਊ ਦੇ ਵਿੱਚ ਤੇ ਵੜਨਾ ਆ ਗਿਆ, ਉਹ ਤੋੜਨਾ ਨਹੀਂ ਸੀ ਉਹਦਾ, ਬਾਹਰ ਨਿਕਲਣਾ ਨਹੀਂ ਉਹਦਾ। ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਵੀ ਕਾਂਗਰਸੀ ਨੇ ਉਹ ਚੱਕਰਵਿਊ ਬਣਾ ਲਿਆ ਹੈਗਾ, ਉਹਨੂੰ ਤੋੜਨਾ ਹੁਣ ਕਿਵੇਂ ਹੈਗਾ ਕਿ ਰਾਜਾ ਅਮਰਿੰਦਰ ਸਿੰਘ, ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਛੋਟੀ ਏਜ ਦੇ ਵਿੱਚ ਪ੍ਰਧਾਨ ਬਣ ਗਿਆ, ਛੋਟੀ ਏਜ 'ਚ MP ਬਣ ਗਿਆ। ਉਹ ਕੱਲ੍ਹ ਨੂੰ ਅਗਰ ਜਿਹੜੀ ਜਿਮਨੀ ਚੋਣ ਆਪਣੀ ਘਰ ਵਾਲੀ ਨੂੰ ਵੀ ਜਿਤਾ ਗਿਆ, ਉਹਦੀ ਤਾਂ ਹੋਰ ਦਾਅਵੇਦਾਰੀ ਮਜ਼ਬੂਤ ਹੋ ਗਏ। ਤੇ ਉਹ ਤੇ ਕਹਿੰਦੇ ਹੈਗੇ ਕਿ ਮੇਰਾ ਜੀ ਕਰਦਾ ਮੈਂ ਵੀ ਮੁੱਖ ਮੰਤਰੀ ਬਣਾ। ਉਹਦੇ ਹਰ ਇੱਕ ਦਾ ਜੀ, ਇਕੱਲਾ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਤਾਂ ਨਹੀਂ ਕਰਦਾ, ਹਰ ਇੱਕ ਦਾ ਜੀ ਕਰਦਾ। ਉਹਦੇ 'ਚ ਤੇ ਸੁਨੀਲ ਜਾਖੜ ਸਾਹਿਬ ਦਾ ਵੀ ਜੀ ਕਰਦਾ ਸੀ ਕਿ ਮੈਨੂੰ ਮੁੱਖ ਮੰਤਰੀ ਬਣਾਉਂਦੇ ਬਣਾਉਂਦੇ ਅੰਬਿਕਾ ਸੋਨੀ ਤੇ ਚਰਨਜੀਤ ਚੰਨੀ ਹੋਣਾਂ ਅਜਿਹੀ ਗੇਮ ਖੇਡੀ, ਠੀਕ ਹੈ। ਰਵਨੀਤ ਸਿੰਘ ਬਿੱਟੂ ਦਾ ਵੀ ਦਿਲ ਕਰਦਾ ਸੀ, ਉਹਨੂੰ ਲੱਗਿਆ ਕਿ ਕਾਂਗਰਸ ਦੀ ਤੇ ਵਾਰੀ ਨਹੀਂ ਆਉਣੀ, ਇੱਧਰ ਸ਼ਾਇਦ ਵਾਰੀ ਆ ਜੇ। ਹਰ ਇੱਕ ਹੋਣਾ ਵੀ ਚਾਹੀਦਾ, ਮਤਲਬ ਜੇ ਤੁਸੀਂ ਪੋਲਿਟਿਕਸ ਦੇ ਵਿੱਚ ਆਏ, ਤੁਹਾਡਾ ਜਿਹੜਾ ਮੰਜ਼ਿਲ ਆ MLA ਜਾਂ ਮੰਤਰੀ ਦੀ ਨਹੀਂ ਨਾ ਹੋਣੀ ਚਾਹੀਦੀ, ਮੁੱਖ ਮੰਤਰੀ ਤੇ ਹੋਣਾ ਹੀ ਚਾਹੀਦਾ, ਬਣਨਾ ਤੇ ਇੱਕ ਨਹੀਂ ਹੈ। ਪਰ ਅਜਿਹੀ ਸਥਿਤੀ ਵਿੱਚ ਲੱਗਦਾ ਕਿ ਇਸੇ ਕਰਕੇ ਕਾਂਗਰਸ ਪਾਰਟੀ ਦਾ ਕਲੇਸ਼ ਦਿਨੋਂ ਦਿਨ ਵੱਧਦਾ ਰਿਹਾ। ਹਾਲਾਂਕਿ ਇਹਨਾਂ ਨੂੰ ਤੇ ਜਸ਼ਨ ਮਨਾਉਣੇ ਚਾਹੀਦੇ, 7 ਸੀਟਾਂ ਆਉਣੀਆਂ ਬੜੀ ਵੱਡੀ ਗੱਲ ਆ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਕੰਮ ਬਹੁਤ ਕੀਤੇ ਨੇ, ਸਾਨੂੰ 13 ਹੱਥ ਮਿਲਣਗੇ, ਉਹਨਾਂ ਨੂੰ ਤੇ 13 ਹੱਥ ਨਹੀਂ ਮਿਲੇ, ਉਹਨਾਂ ਨੂੰ 3 ਦਿੱਤੇ, ਤੁਹਾਨੂੰ 7 ਦਿੱਤੇ, ਔਰ ਸਭ ਤੋਂ ਵੱਧ ਤੁਸੀਂ ਸੀਟਾਂ ਜਿੱਤ ਕੇ ਲੈ ਗਏ। ਫਿਰ ਜਸ਼ਨ ਮਨਾਉਣ ਦੀ ਬਜਾਏ ਇੱਕ ਦੂਜੇ ਦੀਆਂ ਜੜ੍ਹਾਂ ਵੱਢ ਰਹੇ ਹੋ ਜਾਂ ਖੱਡੇ ਪੁੱਟ ਰਹੇ ਹੋ। ਔਰ ਸਿਆਣੇ ਕਹਿੰਦੇ ਨੇ ਕਿ ਕਿਸੇ ਵਾਸਤੇ ਖੱਡਾ ਪੁੱਟੋ, ਪਹਿਲਾਂ ਬੰਦਾ ਆਪ ਡਿੱਗਦਾ। ਤੇ ਬਹੁਤੇ ਕਾਂਗਰਸੀਆਂ ਨੂੰ ਮੂਧੇ ਮੂੰਹ ਡਿੱਗਣਾ ਹੈ ਇਸ ਸਥਿਤੀ ਦੇ ਵਿੱਚ ਕਿ ਕਾਂਗਰਸ ਦੇ ਮਸਾਂ ਤੇ ਪਹਿਲਾਂ 100 ਤੇ ਪਹੁੰਚੀ ਇੰਡੀਆ ਲੈਵਲ ਤੇ, ਤੇ ਪੰਜਾਬ ਤੋਂ ਵੱਡੇ 7 ਰਿਜ਼ਲਟ ਆ ਗਏ ਨੇ। ਤੇ ਫਿਰ ਅਗਰ ਤੁਸੀਂ ਇੱਕ ਦੂਜੇ ਦੀਆਂ ਜੜ੍ਹਾਂ ਵੱਢੋਗੇ ਤੇ ਫਿਰ 27 ਦੇ ਵਿੱਚ ਮੁੱਖ ਮੰਤਰੀ ਤੇ ਤਾਂ ਹੀ ਬਣੋਗੇ ਜੇ ਤੁਹਾਡੀ ਮੈਜੋਰਟੀ ਆਈ। ਤੇ ਜੇ ਤੁਹਾਡੀ ਮੈਜੋਰਟੀ ਨਹੀਂ ਆਈ ਤੇ ਇਹ ਥੋੜ੍ਹਾ ਹੋ ਸਕਦਾ ਕਿ ਤੁਸੀਂ ਅਕਾਲੀ ਦਲ ਤੇ ਆਪ ਤੇ BJP ਦੇ ਉਧਾਰੇ ਮੰਗ ਕੇ MLA ਸਰਕਾਰ ਬਣਾਓਗੇ। ਤੇ ਕਾਂਗਰਸ ਪਾਰਟੀ ਦਾ ਜਿਹੜਾ ਕਲੇਸ਼ ਹੈ, ਨਵੀਂ ਗੱਲ ਨਹੀਂ ਹੈ। ਇੱਕ ਦੂਜੇ ਦੀਆਂ ਜੜ੍ਹਾਂ ਜਦੋਂ ਵੱਢਦੇ ਨੇ ਉਦੋਂ ਇਹ ਹਾਰਦੇ ਨੇ। ਜਦੋਂ ਇਹਨਾਂ ਲੱਗਾ ਕਿ ਸਾਨੂੰ ਹੁਣ ਸਰਕਾਰ ਕੁੱਟ ਰਹੀ ਹੈ, ਫਿਰ ਇਕੱਠੇ ਹੋ ਜਾਂਦੇ, ਫਿਰ ਇਹ ਜਿੱਤ ਜਾਂਦੇ ਨੇ।